ਨਿੱਕੀਆਂ ਜਿੰਦਾਂ 🙏ਵੱਡੇ ਸਾਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਵਧੀਆ ਹੋਵੋਗੇ। ਤਾਂ ਦੋਸਤੋ, ਅੱਜ ਦੀ ਸਾਡੀ ਵੀਡੀਓ ਹੋਣ ਵਾਲੀ ਹੈ ਗੁਰਦੁਆਰਾ ਸ਼੍ਰੀ ਫਤਹਿਗੜ੍ਹ ਸਾਹਿਬ ਵਿਖੇ ਸ਼ਹੀਦ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੇ ਬਾਰੇ ਵਿੱਚ। ਇਹ ਉਹ ਅਸਥਾਨ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਿੰਦਾ ਨੀਹਾਂ ਵਿੱਚ ਚਿਣਵਾਇਆ ਗਿਆ ਸੀ ਮੁਗਲਾਂ ਨੇ। ਤਾਂ ਕਰੋ ਜੀ ਤੁਸੀਂ ਵੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਹੁਣ ਅਸੀਂ ਅੰਦਰ ਜਾ ਰਹੇ ਹਾਂ ਜੀ। ਇਹ ਬਾਹਰ ਦਾ ਸੀਨ ਹੈ। ਇੱਥੇ ਅਸੀਂ ਜੋੜੇ ਜਮ੍ਹਾਂ ਕਰਵਾ ਕੇ ਫਿਰ ਅਸੀਂ ਅੰਦਰ ਜਾਵਾਂਗੇ, ਕਿਉਂਕਿ ਮੈਂ ਵੀ ਆਪਣੇ ਬਚਪਨ ਵਿੱਚ ਗਈ ਸੀਗੀ, ਬਹੁਤ ਟਾਈਮ ਦੇ ਬਾਅਦ ਚੋਂ, ਬਹੁਤ ਸਾਲਾਂ ਬਾਅਦ ਚੋਂ ਗਏ ਸੀਗੇ ਤੇ ਹੁਣ ਅਸੀਂ ਬੱਚਿਆਂ ਨੂੰ ਇਤਿਹਾਸ ਵੀ ਦੱਸਿਆ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਤਾਂ ਲਓ ਜੀ, ਕਰੋ ਜੀ ਤੁਸੀਂ ਵੀ ਦਰਸ਼ਨ ਦੋਸਤੋ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਸੰਗਤਾਂ ਪੂਰੀਆਂ ਇੱਥੇ ਆਉਂਦੀਆਂ ਹੀ ਰਹਿੰਦੀਆਂ ਨੇ 12 ਮਹੀਨੇ ਨਾ। ਹਾਂ, ਕਿੱਥੇ? ਠੰਡਾ ਬੁਰਜ ਉਸ ਸਾਈਡ ਹੋਣਾ। ਹਾਂ, ਭੀੜ ਅੰਦਰ ਦੇਖੋ, ਰਸ਼, ਰਸ਼ ਬਹੁਤ ਹੈ ਅੰਦਰ ਉੱਥੇ। ਹੈਂ?
ਆਕਾਸ਼ ਮੌਲੀ ਧਰਤੀ ਮੌਲਿਆ, ਆਕਾਸ਼ ਮੌਲੀ ਧਰਤੀ ਮੌਲਿਆ, ਆਕਾਸ਼।
ਬਾਬਾ ਜੀ ਆ ਗਏ, ਪਰ ਇਹ ਬਣਾਉਣ ਨਹੀਂ ਦਿੰਦੇ ਹੁਣ ਮੈਨੂੰ।
ਮੌਲਿਆ ਆਤਮ ਪ੍ਰਗਾਸ, ਘਟ ਘਟ ਮੌਲਿਆ ਆਤਮ ਪ੍ਰਗਾਸ, ਮੌਲਿਆ ਆਕਾਸ਼ ਮੌਲੀ ਧਰਤੀ।
ਹਾਂ, ਸ਼ਹੀਦੀ ਅਸਥਾਨ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਤਾਂ ਦੋਸਤੋ, ਗੁਰਦੁਆਰਾ ਸਾਹਿਬ ਜੀ ਦੇ ਥੱਲੇ ਭੋਰਾ ਸਾਹਿਬ ਗੁਰਦੁਆਰਾ ਹੈ, ਜਿੱਥੇ ਕਿ ਉਹ ਦੀਵਾਰ ਹਜੇ ਵੀ ਮੌਜੂਦ ਹੈ ਜਿਨ੍ਹਾਂ ਵਿੱਚ ਸਾਡੇ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਿੰਦਾ ਮੁਗਲਾਂ ਨੇ ਚਿਣਵਾ ਦਿੱਤਾ ਸੀਗਾ। ਤਾਂ ਦੇਖੋ ਜੀ, ਇੱਥੇ ਥੱਲੇ ਉਹ ਕੰਧ ਹਜੇ ਵੀ ਮੌਜੂਦ ਹੈ ਤੇ ਤੁਸੀਂ ਵੀ ਕਰੋ ਜੀ ਦਰਸ਼ਨ। ਤਾਂ ਇੱਦਾਂ ਥੱਲੇ ਮਤਲਬ ਭੋਰਾ ਸਾਹਿਬ ਬਣਿਆ ਹੋਇਆ ਹੈ ਤੇ ਹਜੇ ਵੀ ਉਹੀ ਇੱਟਾਂ, ਉਹੀ ਦੀਵਾਰ ਇੱਥੇ ਮੌਜੂਦ ਹੈ ਜੀ। ਕਾਲੇ ਰੰਗ ਦੀ ਦੀਵਾਰ ਹੈ। ਉਹ ਦੇਖੋ ਜੀ, ਸਾਹਮਣੇ ਤੁਹਾਨੂੰ ਦਰਸ਼ਨ ਹੋ ਰਹੇ ਹੋਣੇ। ਤਾਂ ਕਰੋ ਜੀ ਤੁਸੀਂ ਵੀ ਦਰਸ਼ਨ ਤੇ ਇੱਕ ਵਾਰੀ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਸ ਜਗ੍ਹਾ ਤੇ ਜ਼ਰੂਰ ਲੈ ਕੇ ਜਾਇਓ ਜੀ, ਕਿਉਂਕਿ ਇਸ ਜਗ੍ਹਾ ਤੇ ਜਾ ਕੇ ਅਸੀਂ ਆਪਣੇ ਬਾਬਿਆਂ ਨੂੰ ਮਹਿਸੂਸ ਕਰਦੇ ਹਾਂ। ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ।
ਇੱਧਰ ਹੈ ਜੀ ਗੁਰਦੁਆਰਾ ਠੰਡਾ ਬੁਰਜ ਸਾਹਿਬ ਜੀ। ਤੇ ਇਹ ਉਹ ਜਗ੍ਹਾ ਹੈ ਜੀ ਜਿੱਥੇ ਸਾਹਿਬਜ਼ਾਦੇ ਜੀ ਸ਼ਹੀਦ ਕੀਤੇ ਗਏ ਸੀ, ਫਤਿਹਗੜ੍ਹ ਸਾਹਿਬ ਦੀ। ਹੈਂ? ਗੁਰਦੁਆਰਾ ਸ਼ਹੀਦਗੰਜ ਸਾਹਿਬ। ਤਾਂ ਇਸ ਸਾਈਡ ਹੈ ਜੀ ਠੰਡਾ ਬੁਰਜ ਤੇ ਇਸ ਸਾਈਡ ਹੈ ਜੀ ਲੰਗਰ ਮਾਤਾ ਗੁਜਰ ਕੌਰ ਜੀ। ਤੇ ਇੱਧਰ ਹੈ ਜੀ ਸਰੋਵਰ। ਇੱਥੇ ਬਹੁਤ ਫੋਟੋਆਂ ਖਿਚਾਉਂਦੇ ਹੁੰਦੇ। ਇੱਥੇ ਇਹਦੇ ਲਾਲ ਬਿਲਡਿੰਗ ਕੋਲ। ਇਸ ਠੰਡਾ ਬੁਰਜ ਹੈ, ਹਾਂ। ਇੱਥੇ ਨਾ ਸਾਹਿਬਜ਼ਾਦੇ ਜੀ ਨੂੰ ਰੱਖਿਆ ਤਾ ਜਾਂ ਮਾਤਾ ਗੁਜਰ ਜੀ ਨੂੰ ਨਾ, ਕਿਹੜਾ ਰਾਜਾ ਤਾ ਉਹ? ਵਜ਼ੀਰ ਖਾਨ, ਹਾਂ। ਇੱਥੇ ਰੱਖਿਆ ਤਾ ਜਦ ਸਾਹਿਬਜ਼ਾਦੇ ਮਾਤਾ ਗੁਜਰ ਜੀ ਨੂੰ। ਤਾਂ ਜੀ ਇਹ ਉਹ ਜਗ੍ਹਾ ਹੈ ਜਿੱਥੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਜੀ ਨੂੰ ਠੰਡੇ ਬੁਰਜ ਵਿੱਚ ਰੱਖਿਆ ਹੋਇਆ ਸੀਗਾ, ਕਿਉਂਕਿ ਉਸ ਸਮੇਂ ਇਹ ਜਗ੍ਹਾ ਮਹਾਰਾਜੇ ਮੁਗਲ ਨੇ ਆਪਣੇ ਐਸ਼ੋ ਆਰਾਮ ਵਾਸਤੇ, ਜਿਵੇਂ ਮੰਨ ਲਓ ਪਿੱਛੇ ਨਦੀ ਹੈ ਤਾਂ ਇਹ ਠੰਡੀਆਂ ਹਵਾਵਾਂ ਇੱਥੇ ਚੱਲਦੀਆਂ ਸੀਗੀਆਂ ਤੇ ਇੱਥੇ ਪੋਹ ਦੀਆਂ ਰਾਤਾਂ ਨੂੰ ਸਾਡੇ ਛੋਟੇ ਛੋਟੇ ਸਾਹਿਬਜ਼ਾਦਿਆਂ ਤੇ ਬਜ਼ੁਰਗ ਮਾਤਾ ਗੁਜਰ ਕੌਰ ਜੀ ਨੂੰ ਇਸ ਜਗ੍ਹਾ ਤੇ ਰੱਖਿਆ ਸੀਗਾ ਪੂਰੇ ਮਤਲਬ ਦਸੰਬਰ ਮਹੀਨੇ, ਜਿਵੇਂ ਪੋਹ ਦੀਆਂ ਰਾਤ। ਸਰੋਵਰ। ਮੱਛੀਆਂ ਵੀ ਹੈ ਕਿੰਨੀਆਂ। ਲੋ ਜੀ, ਕਰੋ ਜੀ ਦਰਸ਼ਨ ਸਰੋਵਰ ਦੇ। ਤਾਂ ਦੋਸਤੋ, ਇਸ ਸਾਈਡ ਹੈ ਜੀ ਗੁਰਦੁਆਰਾ ਸ਼੍ਰੀ ਦੀਵਾਨਗੜ੍ਹ ਸਾਹਿਬ। ਇਹ ਵੀ ਬਹੁਤ ਮਤਲਬ ਪਵਿੱਤਰ ਜਗ੍ਹਾ ਹੈ ਜੀ, ਜਿੱਥੇ ਸਾਡੇ ਛੋਟੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਨੂੰ ਜੰਗਲ, ਕਿਉਂਕਿ ਉਸ ਸਮੇਂ ਸਾਰਾ ਜੰਗਲ ਹੀ ਸੀ ਤੇ ਮੁਗਲਾਂ ਨੇ ਦੇਹਾਂ ਨੂੰ ਜੰਗਲ ਵਿੱਚ ਸੁੱਟ ਦਿੱਤਾ ਸੀਗਾ। ਇਹ ਮਤਲਬ ਠੰਡੇ ਬੁਰਜ ਦੀ ਇੱਕ ਸਾਈਡ ਤੇ ਇੱਥੇ ਹੁਣ ਗੁਰਦੁਆਰਾ ਬਣ ਗਿਆ ਹੈ ਜੀ। ਤਾਂ ਇੱਥੇ ਸ਼ੇਰਾਂ ਦੀਆਂ ਇਸ ਤਰ੍ਹਾਂ ਮੂਰਤੀਆਂ ਰੱਖੀਆਂ ਹੋਈਆਂ ਸੀਗੀਆਂ। ਇਹਨਾਂ ਦਾ ਵੀ ਇੱਕ ਇਤਿਹਾਸ ਹੈ, ਕਿਉਂਕਿ ਇੱਥੇ ਪੂਰਾ ਇਤਿਹਾਸ ਲਿਖਿਆ ਗਿਆ ਹੈ ਜੀ ਕਿ ਜਦੋਂ ਸਾਹਿਬਜ਼ਾਦਿਆਂ ਜੀ ਦੀਆਂ ਦੇਹਾਂ ਨੂੰ ਜੰਗਲ ਵਿੱਚ ਸੁੱਟ ਦਿੱਤਾ ਸੀਗਾ, ਤਾਂ ਉਹਨਾਂ ਦੀਆਂ ਦੇਹਾਂ ਦੀ ਰਾਖੀ ਇੱਥੇ ਸ਼ੇਰ ਨੇ ਕੀਤੀ ਸੀਗੀ। ਤਾਂ ਦੇਖ ਲਓ ਜੀ, ਧੰਨ ਧੰਨ ਸਾਡੇ ਕਲਗੀਧਰ ਪਿਤਾ ਜਗਦੀਸ਼ ਜੀ ਦੇ ਸਾਹਿਬਜ਼ਾਦਿਆਂ ਜੀ ਦੀ ਰਾਖੀ ਸ਼ੇਰ ਨੇ ਕੀਤੀ ਸੀਗੀ। ਇੱਥੇ ਆ ਕੇ ਬਹੁਤ ਜ਼ਿਆਦਾ ਅਸੀਂ ਉਹਨਾਂ ਨੂੰ ਮਹਿਸੂਸ ਕਰ ਸਕਦੇ ਹਾਂ ਤੇ ਬਹੁਤ ਸਾਨੂੰ ਰੋਣਾ ਆਉਂਦਾ ਹੈ ਇਸ ਜਗ੍ਹਾ 'ਤੇ ਆ ਕੇ ਕਿ ਇੱਥੇ ਸਾਡੇ ਛੋਟੇ ਸਾਹਿਬਜ਼ਾਦੇ, ਇੱਥੇ ਉਹਨਾਂ ਦੀਆਂ ਦੇਹਾਂ ਸਿੱਟੀਆਂ ਸੀਗੀਆਂ ਤੇ ਦੇਖੋ ਤਿੰਨ ਇੱਥੇ ਥੜੇ ਬਣੇ ਹੋਏ ਨੇ। ਤਾਂ ਜੀ ਹੁਣ ਅਸੀਂ ਆ ਗਏ ਸੀਗੇ ਵਾਪਿਸ। ਤਾਂ ਦੇਖੋ ਇੱਥੇ ਮੁਗਲਾਂ ਦੇ ਉਸ ਤਰ੍ਹਾਂ ਦੇ ਹੀ ਮਕਬਰੇ ਬਣੇ ਹੋਏ ਆ ਜੀ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਧੰਨ।